ਫਿਰੋਜ਼ਪੁਰ ਦੇ ਵਿੱਚ ਏਅਰ ਕੁਆਲਿਟੀ 242 ਦੇ ਕਰੀਬ ਪਹੁੰਚ ਚੁੱਕੀ ਹੈ, ਵੈਰੀ ਅਨਹੈਲਦੀ ਦੱਸਿਆ ਜਾ ਰਿਹਾ ਹੈਗਾ। ਇਸ ਟਾਈਮ Visibility ਜਿਹੜੀ ਕਾਫੀ ਘੱਟ ਹੈਗੀ ਹੈ। ਫਿਰੋਜ਼ਪੁਰ ਮੋਗਾ Highway ਦੇ ਉੱਪਰ ਮੌਜੂਦ ਹੈਗੇ ਆ। ਤੁਸੀਂ ਦੇਖ ਸਕਦੇ ਹੈਗੇ ਹੋ ਫਿਰੋਜ਼ਪੁਰ ਦਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜੀ ਰੋਡ ਹੈ, ਫਿਰੋਜ਼ਪੁਰ ਮੋਗਾ ਰੋਡ ਜਿਹੜੀ Highway ਹੈ, ਔਰ ਇੱਥੋਂ ਲੋਕ ਆ ਜਾ ਰਹੇ ਹੈਗੇ ਆ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅਸਮਾਨ ਦੇ ਵਿੱਚ ਵੀ ਨਜ਼ਰ ਮਰਾਈਏ ਤਾਂ ਇਸ ਟਾਈਮ Visibility ਜਿਹੜੀ ਹੈ ਉਹ ਕਾਫੀ ਘੱਟ ਹੈਗੀ ਹੈ। ਬੜੀ ਦਿੱਕਤ ਆਉਂਦੀ ਹੈਗੀ ਹੈ, ਜਿਹੜੇ ਲੋਕਾਂ ਨੇ ਸਫ਼ਰ ਕਰਨਾ ਹੁੰਦਾ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਂਦੇ ਆ ਤਾਂ ਉਹਨਾਂ ਨੂੰ ਦਿਖਾਈ ਜਿਹੜਾ ਕੁਛ ਨਹੀਂ ਦਿੰਦਾ ਹੈਗਾ। ਲੋਕਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈਗੀ ਹੈ ਤਾਂ ਜਿਹੜੇ ਲੋਕ ਆਉਂਦੇ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿੰਨਾ ਕੁ ਔਖਾ ਜਿਹੜਾ ਉਹ ਹੋ ਜਾਂਦਾ ਹੈਗਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਇੱਥੇ ਲੋਕ ਵੀ ਮੌਜੂਦ ਹੈਗੇ ਨੇ Highway ਦੇ ਉੱਪਰ। ਕੀ ਨਾਮ ਹੈ ਜੀ ਤੁਹਾਡਾ?
ਸਰ ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਕਿਹੜਾ Highway ਹੈ ਇਹ?
ਆਹ GT road ਵੱਜਦਾ ਜੀ।
ਅੱਛਾ, ਕਿੰਨਾ ਕੁ ਔਖਾ ਹੋ ਜਾਂਦਾ ਹੈ?
ਬਹੁਤ ਔਖਾ ਹੋ ਰਿਹਾ ਸਰ, ਟ੍ਰੈਫਿਕ ਦੇ ਕਾਰਨ ਬਹੁਤ ਜ਼ਿਆਦਾ ਔਖਾ, ਵਹੀਕਲ ਬਹੁਤ ਚੱਲ ਰਹੇ ਹੈ ਅਤੇ ਸਾਈਕਲ ਬਹੁਤ ਕੱਢਣੀ ਔਖੀ ਹੋ ਰਹੀ ਹੈ।
ਹਾਂ ਹਾਂ, ਤੇ ਇਹ ਕੀ ਕਾਰਨ ਕੀ ਹੋਇਆ ਕਿ?
ਇਹ ਸਰ ਧੂਏ ਦਾ ਕਾਰਨ ਹੈ ਸਾਰਾ, ਧੂਏ ਦਾ ਰੋਲ ਹੈ ਸਰ।
ਅੱਛਾ, Visibility ਘੱਟ ਹੈ, ਦਿਖਾਈ ਨਹੀਂ ਦਿੰਦਾ ਰਸਤੇ ਦੇ ਫਿਰ।
ਹਾਂ, ਹਾਂਜੀ ਹਾਂਜੀ, ਦਿਖਾਈ ਕੁਛ ਨਹੀਂ ਦੇ ਰਿਹਾ ਸਰ, ਬਹੁਤ ਜ਼ਿਆਦਾ ਧੂੰਆਂ ਆ ਗਿਆ। ਲੋਕੀ ਪਰੇਸ਼ਾਨ ਹੋਏ ਪਏ ਆ, ਜਿਨ੍ਹਾਂ ਨੂੰ ਸ਼ਿਕਾਇਤ ਹੈਗੀ ਦਮੇ ਦੀ ਜਾਂ ਕੋਈ ਬਿਮਾਰ ਬੰਦਾ ਹੈ, ਉਸ ਦੇ ਵਾਸਤੇ ਬਹੁਤ ਹੈਗੀ ਹੈ।
ਕੀ ਇਹ ਠੰਡ? ਹਾਂ, ਤੇ ਧੁੰਦ ਤਾਂ ਨਹੀਂ ਹੈਗੀ ਇਹ?
ਧੁੰਦ ਨਹੀਂ ਹੈਗੀ ਸਰ, ਧੂੰਆਂ ਹੀ ਹੈ।
ਹਾਂ, ਧੂਏ ਦੇ ਕਰਕੇ ਜਿਹੜਾ
ਧੂਏ ਦੇ ਕਾਰਨ ਤੇ ਸੂਰਜ ਰੁਕਿਆ ਹੋਇਆ, ਉਹਨਾਂ ਦੀ ਪ੍ਰਕਾਸ਼ ਰੁਕੀ ਹੋਈ ਹੈ, ਨਹੀਂ ਧੁੰਦ ਤਾਂ ਹੈਗੀ ਨਹੀਂ ਇਸ ਟਾਈਮ।
ਹੂੰ ਹੂੰ ਬੜਾ ਔਖਾ ਹੋ ਜਾਂਦਾ।
ਬਹੁਤ ਔਖਾ ਹੋ ਜਾਂਦਾ ਸਰ।
ਤਾਂ ਹੋਰ ਵੀ ਮੌਜੂਦ ਹੈ। ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੁਮਾਰ।
ਕਿੰਨੇ ਕੁ ਜਿਹੜਾ ਔਖਾ ਹੋਇਆ ਪਿਆ ਸੜਕ ਤੇ ਚੱਲਣਾ?
ਹਾਂਜੀ, ਬਹੁਤ ਜ਼ਿਆਦਾ ਜਿਵੇਂ ਕੰਮ ਇਸ ਤਰ੍ਹਾਂ ਹੌਲੀ ਗੱਡੀ ਚੱਲਦੀ ਪਈ ਹੈ, ਬਹੁਤ ਜ਼ਿਆਦਾ ਦਿੱਕਤ ਹੈ, ਬਹੁਤ ਜ਼ਿਆਦਾ ਔਖਾ, ਅੱਖਾਂ 'ਚ ਧੂੰਆਂ ਪੈਂਦਾ ਪਿਆ। ਜਿਵੇਂ ਕਿਸੇ ਕੰਮ ਜਾਣਾ ਹੋ ਗਿਆ ਤਾਂ ਬਹੁਤ ਦਿੱਕਤ ਹੈ।
ਹੂੰ
ਜਿਵੇਂ ਰਾਤੀ ਕੁੱਤਾ ਆ ਗਿਆ, ਕੁਛ ਨਹੀਂ ਵਿਖਦਾ।
ਹਾਂ
ਹੁਣ ਤਾਂ ਰਾਤ ਹੋਈ ਵੀ ਨਹੀਂ ਚੰਗੀ ਤਰ੍ਹਾਂ, ਹੁਣ ਤਾਂ ਮਾੜੀ ਰਾਤ ਹੋ ਗਈ ਤਾਂ ਫਿਰ ਕੁਛ ਨਹੀਂ ਵਿਖਦਾ।
ਹੂੰ ਤਾਂ ਬੜਾ ਔਖਾ ਹੋ ਜਾਂਦਾ ਹੋਇਆ।
ਬਹੁਤ ਬੁਰਾ ਹਾਲ ਹੈ, ਬੜਾ ਔਖਾ ਹੋ ਰਿਹਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਵਿੰਦਰ ਕੁਮਾਰ ਸਰ।
ਕਿੰਨਾ ਕੁ ਔਖਾ ਹੋ ਜਾਂਦਾ ਸੜਕ ਤੇ ਚੱਲਣਾ ਇਸ ਵੇਲੇ ਤੋਂ?
ਸਰ ਬਹੁਤ ਔਖਾ ਹੈ, Visibility ਜ਼ੀਰੋ ਹੈ, ਅੱਗੇ ਕੋਈ 10 ਫੁੱਟ ਤੱਕ ਨਜ਼ਰ ਨਹੀਂ ਆਉਂਦਾ। ਬਹੁਤ ਜ਼ਿਆਦਾ ਪ੍ਰਦੂਸ਼ਣ ਹੋਇਆ ਪਿਆ, ਇੱਕ ਤਾਂ ਇਹ ਸਾਰੀ ਪੈਲੀ ਦਾ ਧੂੰਆਂ ਹੀ ਹੈ।
ਇਹ ਧੁੰਦ ਤਾਂ ਨਹੀਂ ਹੈਗੀ?
ਧੁੰਦ ਨਹੀਂ ਸਰ, ਪਰਾਲੀ ਦਾ ਧੂੰਆਂ ਹੈ।
ਠੰਡ ਦੇ ਨਾਲ ਤੇ ਉਹ ਮਿਕਸ ਹੋ ਗਿਆ।
ਹਾਂ, ਮਿਕਸ ਹੋ ਕੇ ਥੋੜ੍ਹਾ ਜਿਹਾ ਐਵੇਂ ਦਾ ਐਟਮੋਸਫੇਅਰ ਬਣ ਗਿਆ ਕਿ ਧੁੰਦਲਾਪਨ ਆ ਗਿਆ।
ਬਾਕੀ ਇਹ ਧੁੰਦ ਨਹੀਂ ਹੈ।
ਬੜਾ ਔਖਾ ਹੋ ਜਾਂਦਾ।
ਬਹੁਤ ਔਖਾ ਜੀ, ਬਹੁਤ ਔਖਾ। ਹੈਲਥ ਵਾਸਤੇ ਬਹੁਤ ਔਖਾ, ਟ੍ਰੈਫਿਕ ਵਾਸਤੇ ਵੀ ਬਹੁਤ ਔਖਾ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਇਸ ਟਾਈਮ ਅਸੀਂ Highway ਦੇ ਉੱਪਰ ਮੌਜੂਦ ਹਾਂ ਔਰ ਨਾਲ ਸੜਕ ਤੇ ਲੋਕ ਖੜੇ ਹੋਏ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਇਸ ਵੇਲੇ Highway ਦੇ ਉੱਪਰ ਲੋਕ ਆ ਜਾ ਰਹੇ ਹੈਗੇ ਨੇ ਔਰ ਬੜੀ ਦਿੱਕਤ ਹੋ ਜਾਂਦੀ ਹੈ ਕਿਉਂਕਿ ਜਿੱਥੇ Visibility ਘਟ ਜਾਂਦੀ ਹੈਗੀ ਹੈ, ਉੱਥੇ ਹੀ ਏਅਰ ਕੁਆਲਿਟੀ ਵੀ ਜਿਹੜੀ ਹੈ ਉਹ ਖਰਾਬ ਹੈਗੀ ਹੈ। ਫਿਰੋਜ਼ਪੁਰ ਦੀ ਜੇ ਗੱਲ ਕਰਦੇ ਹੈਗੇ ਆ, Visibility ਕਾਫੀ ਘੱਟ ਹੈ ਇਸ ਵੇਲੇ, ਸਮੋਕ ਜਿਹੜੀ ਆ ਉਹ ਕਾਫੀ ਹੈਗੀ ਹੈ ਕਿਉਂਕਿ ਠੰਡਾ ਮੌਸਮ ਹੋ ਚੁੱਕਾ ਹੈ। ਉਸ ਤੋਂ ਬਾਅਦ ਜਿਹੜਾ ਪਰਾਲੀ ਦਾ ਧੂੰਆਂ ਹੈਗਾ ਸੀਗਾ, ਜਿਹਦੇ ਕਰਕੇ ਜਿਹੜਾ ਸੂਰਜ ਵੀ ਜਿਹੜਾ ਉਹ ਨਿਕਲ ਨਹੀਂ ਰਿਹਾ ਹੈਗਾ ਤੇ ਜਿਸ ਦੇ ਕਰਕੇ ਸਮੋਕ ਬਣੀ ਹੋਈ ਹੈ ਔਰ Visibility ਜਿਹੜੀ ਆ ਉਹ ਘਟੀ ਹੋਈ ਹੈ ਔਰ ਠੰਡ ਵੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੋਈ ਹੈ। ਤਾਂ ਲੋਕਾਂ ਦਾ ਕਹਿਣਾ ਹੈਗਾ ਕਿ ਬੜੀ ਦਿੱਕਤ ਹੁੰਦੀ ਹੈ ਕਿਉਂਕਿ Highway ਦੇ ਉੱਪਰ ਆਣਾ ਜਾਣਾ ਹੁੰਦਾ ਹੈ ਤਾਂ ਦਿਖਾਈ ਜਦੋਂ ਕੁਝ ਨਹੀਂ ਦਿੰਦਾ ਹੈਗਾ ਤਾਂ ਬੜੀ ਪਰੇਸ਼ਾਨੀ ਹੋ ਜਾਂਦੀ ਹੈ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।